ਕਬੀਰ ਜਾਨ ਬੂਝ ਸਾਚੀ ਤਜੈ, ਕਰੇ ਝੂਠ ਸੇ ਨੇਹ, ਤਾ ਕੀ ਸੰਗਤ ਹੇ ਪ੍ਰਭੂ, ਸੁਪਨ ਮੈਂ ਭੀ ਨਾ ਦੇਹ। ਨਮਸਕਾਰ ਦਰਸ਼ਕੋ, SA News Punjab ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪ੍ਰਭਲੀਨ ਕੌਰ ਤੁਹਾਡਾ ਇਸ ਚੈਨਲ ਨੂੰ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਅੱਜ ਅਸੀਂ ਪਹੁੰਚੇ ਹਾਂ ਸਤਲੋਕ ਆਸ਼ਰਮ ਖਮਾਣੋ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਜਿੱਥੇ ਕਿ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਸਤਸੰਗ ਆਯੋਜਨ ਕੀਤਾ ਗਿਆ ਹੈ। ਸੰਤ ਰਾਮਪਾਲ ਜੀ ਮਹਾਰਾਜ ਜੀ ਅਜਿਹੇ ਸੰਤ ਹਨ ਜੋ ਕਿ ਸੱਚਾਈ ਨੂੰ ਨਾਲ ਰੱਖ ਕੇ ਚੱਲਦੇ ਹਨ। ਤੇ ਆਪਾਂ ਦੇਖਿਆ ਹੀ ਹੈ ਕਿ ਪਿਛਲੇ ਮਾਰਚ ਦੇ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਜੀ ਵੱਲੋਂ ਦੋ ਭੰਡਾਰਾਂ ਦਾ ਆਯੋਜਨ ਕੀਤਾ ਗਿਆ ਸੀ ਤੇ ਅੱਜ ਉੱਥੇ ਹੀ ਸੰਤ ਰਾਮਪਾਲ ਜੀ ਮਹਾਰਾਜ ਜੀ ਵੱਲੋਂ ਸਤਸੰਗ ਸਮਾਰੋਹ ਦਾ ਆਯੋਜਨ ਕੀਤਾ ਗਿਆ ਹੈ। ਬਾਕੀ ਦੀ ਕਵਰੇਜ ਤੁਸੀਂ ਸਾਡੇ ਨਾਲ ਅੰਦਰ ਚੱਲ ਕੇ ਅਸੀਂ ਤੁਹਾਨੂੰ ਇੱਥੇ ਦੀਆਂ ਸਾਰੀਆਂ ਵਿਵਸਥਾਵਾਂ ਬਾਰੇ ਜਾਣੂ ਕਰਵਾਵਾਂਗੇ। ਇੱਥੇ ਹੀ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਸੇਵਾਦਾਰ ਸਾਡੇ ਨਾਲ ਜੁੜੇ ਹਨ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਨਮਸਕਾਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਲਖਵਿੰਦਰ ਦਾਸ ਹੈ ਜੀ।
ਸਰ, ਇੱਥੇ ਤੁਸੀਂ ਦੱਸ ਸਕਦੇ ਹੋ ਕੀ ਵਿਵਸਥਾ ਕੀਤੀ ਗਈ ਹੈ?
ਹਾਂਜੀ, ਸਤਲੋਕ ਆਸ਼ਰਮ ਖਮਾਣੋਂ ਆਉਣ ਵਾਲੀ ਸੰਗਤ ਦੀ ਇੱਥੇ ਹਾਜ਼ਰੀ ਕੀਤੀ ਜਾਂਦੀ ਹੈ ਜੀ। ਜਿਹੜੀ ਵੀ ਸੰਗਤ ਆਉਂਦੀ ਆ, ਉਹਦੀ ਐਂਟਰੀ ਕੀਤੀ ਜਾਂਦੀ ਆ ਤਾਂ ਕਿ ਆਉਣ ਵਾਲੀ ਸੰਗਤ ਨੂੰ ਕੋਈ ਦਿੱਕਤ ਨਾ ਆਵੇ।
ਉਸ ਤੋਂ ਅੰਦਰ ਆਉਂਦੇ ਹੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਾਰਕਿੰਗ ਦੀ ਵੀ ਬਹੁਤ ਹੀ ਵਧੀਆ ਵਿਵਸਥਾ ਕੀਤੀ ਗਈ ਹੈ। ਇੱਕ ਸਾਈਡ ਤੁਸੀਂ ਦੇਖ ਸਕਦੇ ਹੋ ਕਿ 3 ਵੀਲਰ ਤੇ 4 ਵੀਲਰਸ ਦੀ ਅਲੱਗ ਤੋਂ ਵਿਵਸਥਾ ਕੀਤੀ ਗਈ ਹੈ। ਕਾਰਸ ਵਗੈਰਾ ਇੱਕ ਸਾਈਡ ਤੇ ਬਿਲਕੁਲ ਹੀ ਲਾਈਨ ਵਾਈਜ਼ ਖੜੀਆਂ ਹੋਈਆਂ ਹਨ ਤੇ ਦੂਸਰੀ ਸਾਈਡ ਤੁਸੀਂ ਦੇਖ ਸਕਦੇ ਹੋ ਟੂ ਵੀਲਰ ਵਹੀਕਲਸ ਦੀ ਵੀ ਬਹੁਤ ਵਧੀਆ ਵਿਵਸਥਾ ਕੀਤੀ ਗਈ ਹੈ ਤਾਂ ਕਿ ਆਉਣ ਜਾਣ ਵਾਲੇ ਜੋ ਵੀ ਇਹਨਾਂ ਦੇ ਸੇਵਾਦਾਰ ਹਨ, ਉਹਨਾਂ ਨੂੰ ਕੋਈ ਵੀ ਦਿੱਕਤ ਨਾ ਆ ਸਕੇ। ਉਸ ਤੋਂ ਅੱਗੇ ਹੀ ਅਸੀਂ ਦੇਖਿਆ ਹੈ ਕਿ ਇੱਥੇ ਜੋੜਾ ਘਰ ਦੀ ਵੀ ਬਹੁਤ ਵਧੀਆ ਵਿਵਸਥਾ ਕੀਤੀ ਗਈ ਹੈ। ਸੇਵਾਦਾਰਾਂ ਨੂੰ ਉਹਨਾਂ ਦੀ ਡਿਊਟੀ ਤੇ ਲਗਾਇਆ ਗਿਆ ਹੈ। ਤੇ ਉਸ ਤੋਂ ਅੱਗੇ ਹੀ ਅਸੀਂ ਦੇਖਿਆ ਕਿ ਇੱਥੇ ਆਉਣ ਵਾਲੇ ਸ਼ਰਧਾਲੂਆਂ ਲਈ ਚਾਹ ਤੇ ਪਾਣੀ ਦੀ ਵੀ ਬਹੁਤ ਵਧੀਆ ਵਿਵਸਥਾ ਕੀਤੀ ਗਈ ਹੈ। ਉਸ ਤੋਂ ਅੱਗੇ ਅਸੀਂ ਮੌਜੂਦ ਹਾਂ ਭੰਡਾਰ ਘਰ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਚਾਹ ਪਾਣੀ ਤੋਂ ਬਾਅਦ ਆਉਣ ਵਾਲੇ ਸ਼ਰਧਾਲੂਆਂ ਲਈ ਭੰਡਾਰ ਦੀ ਵਿਵਸਥਾ ਕੀਤੀ ਗਈ ਹੈ। ਉਸ ਤੋਂ ਅੱਗੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਸਤਸੰਗ ਸਥਲ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਸਤਸੰਗ ਹੋ ਰਿਹਾ ਹੈ, ਜਿੱਥੇ ਕਿ ਸ਼ਰਧਾਲੂ ਬਹੁਤ ਹੀ ਧਿਆਨਪੂਰਵਕ ਸਤਸੰਗ ਨੂੰ ਸੁਣ ਰਹੇ ਹਨ ਤੇ ਉੱਥੇ ਹੀ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਸ਼ਰਧਾਲੂਆਂ ਵੱਲੋਂ ਆਪਣੇ ਜਿਹੜੇ ਅਨੁਭਵ ਨੇ ਉਹ ਮਤਲਬ ਕਿ ਦੱਸੇ ਜਾ ਰਹੇ ਨੇ ਤੇ ਸ਼ਰਧਾਲੂ ਉਹਨਾਂ ਨੂੰ ਦੇਖ ਰਹੇ ਹਨ। ਸਤਸੰਗ ਦਾ ਸਾਡੇ ਜੀਵਨ ਵਿੱਚ ਬਹੁਤ ਹੀ ਵੱਡਾ ਮਹੱਤਵ ਹੁੰਦਾ ਹੈ। ਇੱਥੇ ਹੀ ਅਸੀਂ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਸੇਵਾਦਾਰਾਂ ਨੂੰ ਜਾਂ ਸ਼ਰਧਾਲੂਆਂ ਨੂੰ ਦੇਖ ਸਕਦੇ ਹਾਂ ਕਿ ਕਿਸ ਤਰ੍ਹਾਂ ਉਹ ਇੱਕ ਮਤਲਬ ਕਿ ਆਪਣੇ ਧਿਆਨਪੂਰਵਕ ਗੁਰੂ ਜੀ ਦੇ ਪ੍ਰਵਚਨਾਂ ਨੂੰ ਸੁਣ ਰਹੇ ਹਨ। ਤੇ ਇੱਥੇ ਅਲੱਗ-ਅਲੱਗ ਬਹੁਤ ਹੀ ਵਧੀਆ ਵਿਵਸਥਾ ਕੀਤੀ ਗਈ ਹੈ। ਭੈਣਾਂ ਲਈ ਅਲੱਗ ਵਿਵਸਥਾ ਕੀਤੀ ਗਈ ਹੈ ਅਤੇ ਦੂਸਰੀ ਸਾਈਡ ਭਰਾਵਾਂ ਲਈ ਅਲੱਗ ਤੋਂ ਵਿਵਸਥਾ ਕੀਤੀ ਗਈ ਹੈ।
ਦਰਸ਼ਕੋ, ਇਹ ਸੀ ਕੁਝ ਜਾਣਕਾਰੀ ਜੋ ਪ੍ਰਭਲੀਨ ਨੇ ਤੁਹਾਨੂੰ ਸੰਤ ਰਾਮਪਾਲ ਜੀ ਦੇ ਸਤਸੰਗ ਦੀ ਦਿਖਾਈ ਹੈ, ਜੋ ਕਵਰੇਜ ਕੋਸ਼ਿਸ਼ ਕੀਤੀ ਹੈ ਇਹਨਾਂ ਨੇ ਸੰਤ ਰਾਮਪਾਲ ਜੀ ਦੇ ਸਤਸੰਗ ਨੂੰ ਕਵਰ ਕਰਨੇ ਦੀ। ਵੈਸੇ ਸੰਤ ਰਾਮਪਾਲ ਜੀ ਦੇ ਸਤਸੰਗ ਨੂੰ ਕਵਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸੰਤ ਰਾਮਪਾਲ ਜੀ ਸਤਸੰਗ ਦੇ ਵਿੱਚ ਇੰਨਾ ਵਿਸ਼ਾਲ ਗਿਆਨ ਦਿੰਦੇ ਆ, ਜਿਹਨੂੰ 1, 2 ਜਾਂ 10 ਮਿੰਟ ਦੀ ਵੀਡੀਓ ਦੇ ਵਿੱਚ ਕੰਪਲੀਟ ਕਵਰ ਕਰਨਾ ਕਿਸੇ ਦੇ ਵੀ ਵੱਸ ਦੀ ਗੱਲ ਨਹੀਂ ਹੈ। ਹੁਣ ਸਾਡੇ ਨਾਲ ਸੰਤ ਰਾਮਪਾਲ ਜੀ ਦੇ ਕੁਝ ਸੇਵਕ ਜੁੜੇ ਆ, ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਇਹਨਾਂ ਤੋਂ ਜਾਣਕਾਰੀ ਲਵਾਂਗੇ। ਜਿਵੇਂ ਕਿ ਤੁਸੀਂ ਦੇਖਦੇ ਆ ਕਿ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਕਾਫੀ ਜ਼ਿਆਦਾ ਕੁਝ ਲੋਕ ਜਾਂ ਕੁਝ ਸੰਤ ਵਿਰੋਧ ਕਰਦੇ ਆ, ਔਰ ਦੂਜੀ ਸਾਈਡ ਅਸੀਂ ਅਗਰ ਦੇਖੀਏ ਕਿ ਸੰਤ ਰਾਮਪਾਲ ਜੀ ਨੂੰ ਜਨ ਸਮਰਥਨ ਜਿਹੜਾ ਹੈ ਉਹ ਵੀ ਬਹੁਤ ਜ਼ਿਆਦਾ ਮਿਲ ਰਿਹਾ, ਕਿਉਂਕਿ ਸੰਤ ਰਾਮਪਾਲ ਜੀ ਦੇ ਇੰਡੀਆ ਦੇ ਵਿੱਚ ਕਰੀਬ 10 ਜਿਹੜੇ ਹੈ ਉਹ ਸਤਲੋਕ ਆਸ਼ਰਮ ਬਣੇ ਹੋਏ ਹੈ ਔਰ ਨੇਪਾਲ ਦੇ ਵਿੱਚ ਵੀ ਸੰਤ ਰਾਮਪਾਲ ਜੀ ਦਾ ਆਸ਼ਰਮ ਬਣਿਆ ਹੋਇਆ, ਜਿੱਥੇ ਬਹੁਤ ਜ਼ਿਆਦਾ ਸੰਗਤ ਜਿਹੜੀ ਆ ਉਹ ਸੰਤ ਰਾਮਪਾਲ ਜੀ ਦੇ ਗਿਆਨ ਨੂੰ ਸਮਝ ਕੇ ਸੰਤ ਰਾਮਪਾਲ ਜੀ ਦੇ ਦਿੱਤੇ ਗਏ ਭਗਤੀ ਮਾਰਗ ਦੇ ਅਨੁਸਾਰ ਭਗਤੀ ਕਰਦੀ ਹੈ। ਹੁਣ ਸਾਡੇ ਨਾਲ ਸੰਤ ਰਾਮਪਾਲ ਜੀ ਦੇ ਸੇਵਕ ਜੁੜੇ ਆ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੁਰਿੰਦਰ ਕੁਮਾਰ ਜੀ।
ਸੁਰਿੰਦਰ ਜੀ, ਜਿੱਦਾਂ ਕਿ ਅਸੀਂ ਅਕਸਰ ਦੇਖਦੇ ਹਾਂ ਕਿ ਕਾਫੀ ਜਿਹੜਾ ਹੈ ਸੰਤ ਰਾਮਪਾਲ ਜੀ ਦਾ ਕਾਫੀ ਜ਼ਿਆਦਾ ਗਿਆਨ ਪ੍ਰਚਾਰ ਹੋ ਰਿਹਾ ਹੈ ਔਰ ਕੁਝ ਲੋਕ ਜਿਹੜੇ ਆ ਉਹ ਸੰਤ ਰਾਮਪਾਲ ਜੀ ਦਾ ਵਿਰੋਧ ਵੀ ਕਰਦੇ ਆ। ਵਿਰੋਧ ਦੇ ਕੀ ਕਾਰਨ ਹੋ ਸਕਦੇ ਆ ਕਿ ਸੰਤਾਂ ਦਾ ਵਿਰੋਧ ਕਿਉਂ ਹੋ ਰਿਹਾ, ਕਿ ਕੀ ਕਾਰਨ ਹੈ ਜੀ ਇਹਦੇ?
ਦੇਖੋ, ਵਿਰੋਧ ਸੰਤ ਰਾਮਪਾਲ ਜੀ ਮਹਾਰਾਜ ਦਾ ਹੋ ਰਿਹਾ, ਹੋਰ ਕਿਸੇ ਵੀ ਜੋ ਸੰਤ ਬੈਠੇ ਨੇ ਹਿੰਦੁਸਤਾਨ ਦੇ ਵਿੱਚ ਕਿਸੇ ਦਾ ਵਿਰੋਧ ਨਹੀਂ ਹੁੰਦਾ, ਕਿਉਂਕਿ ਉਹ ਇੱਕ ਧਰਮ ਨੂੰ ਪ੍ਰਮੋਟ ਕਰਦੇ ਨੇ, ਇਸ ਕਰਕੇ ਵਿਰੋਧ ਕੋਈ ਨਹੀਂ। ਸੰਤ ਰਾਮਪਾਲ ਜੀ ਮਨੁੱਖਤਾ ਨੂੰ ਇਕੱਠਾ ਕਰ ਰਹੇ ਨੇ, ਸੱਤ ਸਤ ਗ੍ਰੰਥਾਂ ਤੋਂ ਗਿਆਨ ਦੇ ਰਹੇ ਨੇ। ਜਿੰਨੇ ਵੀ ਸਤ ਗ੍ਰੰਥ ਨੇ, ਹਿੰਦੂ ਧਰਮ ਦੇ ਹੋ ਗਏ, ਸਿੱਖ ਧਰਮ ਦੇ ਹੋ ਗਏ, ਮੁਸਲਮਾਨ ਧਰਮ ਦੇ ਹੋ ਗਏ, ਈਸਾਈ ਧਰਮ ਦੇ ਹੋ ਗਏ, ਉਹ ਇੱਕੋ ਪਰਮਾਤਮਾ ਕੰਨੀ ਇਸ਼ਾਰਾ ਕਰਦੇ ਨੇ ਜੀ। ਤੇ ਸੰਤ ਰਾਮਪਾਲ ਜੀ ਮਹਾਰਾਜ ਜੀ ਉਧਰ ਹੀ ਮਨੁੱਖਤਾ ਨੂੰ ਲੈਣਾ ਚਾਹੁੰਦੇ ਨੇ ਵੀ ਸਨਾਤਨ ਧਰਮ ਦੀ ਸਥਾਪਨਾ ਹੋਵੇ, ਔਰ ਉਹ ਸੰਤ ਰਾਮਪਾਲ ਜੀ ਮਹਾਰਾਜ ਜੀ ਕਰ ਵੀ ਚੁੱਕੇ ਨੇ। ਬਹੁਤ ਹੀ ਮਨੁੱਖ ਜਨਤਾ ਤੇ ਸੰਤ ਰਾਮਪਾਲ ਜੀ ਨਾਲ ਜੁੜ ਚੁੱਕੀ ਆ, ਕਿਉਂਕਿ ਜੋ ਗਿਆਨ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਰਹੇ ਨੇ ਉਹ ਆਪਣੇ ਸਤ ਗ੍ਰੰਥਾਂ ਦੇ ਅਨੁਸਾਰ ਦੇ ਰਹੇ ਨੇ। ਭਗਤੀ ਵੀ ਸੰਤ ਸਤ ਗ੍ਰੰਥਾਂ ਅਨੁਸਾਰ ਹੀ ਕਰਵਾ ਰਹੇ ਨੇ। ਇਹੀ ਕਾਰਨ ਹੈ ਕਿ ਆਮ ਜਨਤਾ ਸੰਤ ਰਾਮਪਾਲ ਜੀ ਨਾਲ ਜੁੜ ਰਹੀ ਹੈ। ਰਿਹਾ ਵਿਰੋਧ ਦਾ ਕਾਰਨ ਜੀ, ਵਿਰੋਧ ਤਾਂ ਦੇਖੋ ਜੋ ਨਕਲੀ ਸੰਤ ਨੇ, ਜਿਨ੍ਹਾਂ ਕੋਲ ਸਤ ਗ੍ਰੰਥਾਂ ਦਾ ਕੋਈ ਗਿਆਨ ਹੀ ਨਹੀਂ ਹੈਗਾ, ਵਿਰੋਧ ਉਹ ਕਰਦੇ ਨੇ, ਜਾਂ ਜਿਨ੍ਹਾਂ ਨੇ ਰਾਜਨੀਤਿਕ ਰੋਟੀਆਂ ਸੇਕਣੀਆਂ ਹੁੰਦੀਆਂ ਨੇ ਜੀ, ਵਿਰੋਧ ਉਹ ਕਰਦੇ ਨੇ ਜੀ।
ਜੀ, ਜਿਵੇਂ ਕਿ ਪਹਿਲੇ ਜ਼ਿਕਰ ਹੋਇਆ ਸੀ ਕਿ ਸੰਤ ਰਾਮਪਾਲ ਜੀ ਦਾ ਨੇਪਾਲ ਦੇ ਵਿੱਚ ਵੀ ਆਸ਼ਰਮ ਬਣਿਆ ਹੋਇਆ। ਫਿਰ ਅਗਰ ਮੈਂ ਤੁਹਾਡੇ ਤੋਂ ਇਹ ਗੱਲ ਪੁੱਛਦਾ ਕਿ ਸੰਤ ਰਾਮਪਾਲ ਜੀ ਕਿਸ ਧਰਮ ਨੂੰ ਪ੍ਰਮੋਟ ਕਰਦੇ ਆ, ਸੰਤ ਰਾਮਪਾਲ ਜੀ ਕਿਸ ਧਰਮ ਦੀ ਗੱਲ ਕਰਦੇ ਆ?
ਸਨਾਤਨ ਧਰਮ ਦੀ ਗੱਲ ਕਰਦੇ ਆ ਜੀ। ਸਭ ਤੋਂ ਪਹਿਲਾਂ ਸਨਾਤਨ ਧਰਮ ਹੀ ਸੀਗਾ ਜੀ।
ਜੀ।
ਚਾਰ ਧਰਮ ਤਾਂ ਹੈ ਹੀ ਨਹੀਂ ਸੀਗੇ, ਸਭ ਤੋਂ ਪਹਿਲਾਂ ਸਨਾਤਨ ਧਰਮ ਸੀਗਾ।
ਜੀ।
ਆਪਾਂ ਵੰਡੇ ਗਏ ਜੀ ਅਲੱਗ-ਅਲੱਗ ਚ, ਕੋਈ ਮੁਸਲਮਾਨ ਬਣ ਗਿਆ ਜੀ, ਕੋਈ ਹਿੰਦੂ ਬਣ ਗਿਆ, ਲੇਕਿਨ ਆਪਾਂ ਨੂੰ ਪਤਾ ਹੀ ਨਹੀਂ ਕਿਵੇਂ ਬਣ ਗਏ ਜੀ। ਕੋਈ ਜਿਸ ਧਰਮ 'ਚ ਜਨਮ ਲੈਂਦਾ ਹੈ ਉਸ ਨੂੰ ਆਪਣਾ ਧਰਮ ਮੰਨ ਲੈਂਦਾ ਹੈ।
ਜੀ।
ਜਦਕਿ ਅਸਲੀ ਸਨਾਤਨ ਧਰਮ ਹੈ ਜੀ।
ਜੀ, ਜੋ ਸੰਤ ਰਾਮਪਾਲ ਜੀ ਮਹਾਰਾਜ ਗਿਆਨ ਦੇ ਰਹੇ ਹੈ, ਕਿ ਇਸ ਗਿਆਨ ਨੂੰ ਸਮਝ ਕੇ ਪੂਰੇ ਸੰਸਾਰ ਨੂੰ ਇੱਕ ਕੀਤਾ ਜਾ ਸਕਦਾ ਹੈ? ਕੀ ਇਹ ਧਰਮਾਂ ਤੋਂ ਉੱਪਰ ਦੀ ਗੱਲ ਹੈ ਕਿ ਸੰਤ ਰਾਮਪਾਲ ਜੀ ਦੇ ਗਿਆਨ ਨੂੰ ਸਮਝ ਕੇ, ਕਿ ਸੰਤ ਰਾਮਪਾਲ ਜੀ ਅਕਸਰ ਕਹਿੰਦੇ ਹੈ ਕਿ ਇਹ ਧਰਮ ਨੂੰ ਮੰਨਣ ਵਾਲੇ ਬਹੁਤ ਹੈ, ਲੇਕਿਨ ਧਰਮ ਗ੍ਰੰਥਾਂ ਨੂੰ ਮੰਨਣ ਵਾਲਾ ਕੋਈ ਨਹੀਂ ਹੈ। ਜੋ ਗੱਲ ਧਰਮ ਗ੍ਰੰਥਾਂ ਦੇ ਵਿੱਚ ਲਿਖੀ ਹੈ ਉਸ ਗੱਲ ਨੂੰ ਕੋਈ ਨਹੀਂ ਮੰਨ ਰਿਹਾ। ਤਾਂ ਤੁਸੀਂ ਕੀ ਸਮਝਦੇ ਹੋ ਕਿ ਸੰਤ ਰਾਮਪਾਲ ਜੀ ਦੇ ਗਿਆਨ ਨੂੰ ਸਮਝ ਕੇ ਜਾਂ ਸਮਝਾ ਕੇ ਪੂਰੇ ਵਿਸ਼ਵ ਨੂੰ ਇੱਕ ਕੀਤਾ ਜਾ ਸਕਦਾ?
ਤੁਹਾਡਾ ਕੁਐਸਚਨ ਬਿਲਕੁਲ ਸਹੀ ਹੈ ਜੀ। ਸੰਤ ਰਾਮਪਾਲ ਜੀ ਜੋ ਗਿਆਨ ਦੇ ਰਹੇ ਨੇ, ਉਹ ਸਤ ਗ੍ਰੰਥਾਂ ਦੇ ਅਨੁਸਾਰ ਦੇ ਰਹੇ ਨੇ, ਸੱਚਾ ਗਿਆਨ ਦੇ ਰਹੇ ਨੇ, ਗੀਤਾ ਅਨੁਸਾਰ ਦੇ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਦੇ ਰਹੇ ਹੈ। ਇਹਨਾਂ ਨੂੰ ਇਕੱਠਾ ਕਰਕੇ ਹੀ ਆਪਾਂ ਮਨੁੱਖਤਾ ਨੂੰ ਇੱਕ ਕਰ ਸਕਦੇ ਹਾਂ ਤੇ ਸਨਾਤਨ ਧਰਮ ਬਣਾ ਸਕਦੇ ਹਾਂ ਜੀ। ਸਿਰਫ ਸੰਤ ਰਾਮਪਾਲ ਜੀ ਮਹਾਰਾਜ ਜੀ ਕਰ ਸਕਦੇ ਆ, ਹੋਰ ਕਿਸੇ ਵੀ ਧਰਮ ਗੁਰੂ ਕੋਲ ਉਹ ਗਿਆਨ ਨਹੀਂ ਹੈ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ।
ਇਹ ਸਨ ਸੁਰਿੰਦਰ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਸੰਤ ਰਾਮਪਾਲ ਜੀ ਮਹਾਰਾਜ ਉਹ ਗਿਆਨ ਦੇ ਰਹੇ ਹੈ ਜੋ ਪੂਰੇ ਮਾਨਵ ਸਮਾਜ ਦੇ ਲਈ, ਜਿੰਨੇ ਵੀ ਮਹਾਪੁਰਸ਼ ਅੱਜ ਤੱਕ ਧਰਤੀ ਤੇ ਆਏ ਹੈ, ਚਾਹੇ ਉਹ ਰਵਿਦਾਸ ਜੀ ਹੋਣ, ਚਾਹੇ ਕਬੀਰ ਸਾਹਿਬ ਜੀ ਹੋਣ, ਜਾਂ ਸਾਡੇ ਵੇਦ ਔਰ ਬਾਣੀਆਂ ਜਾਂ ਗੀਤਾ ਹੋਵੇ, ਉਹ ਸਾਰੇ ਉਸ ਗਿਆਨ ਵੱਲ ਇਸ਼ਾਰਾ ਕਰਦੇ ਹੈ। ਸਾਰੇ ਹੀ ਜਿੰਨੇ ਵੀ ਧਰਮ ਗ੍ਰੰਥ ਹੈਗੇ ਆ, ਉਹ ਕਿਸੇ ਵੀ ਮਤਲਬ ਧਰਮ ਗ੍ਰੰਥ ਦੇ ਵਿੱਚ ਮਾਨਵਤਾ ਨੂੰ ਵੰਡਣ ਵਾਲਾ ਗਿਆਨ ਨਹੀਂ ਲਿਖਿਆ ਹੋਇਆ। ਸਾਰੇ ਹੀ ਧਰਮ ਗ੍ਰੰਥਾਂ ਦੇ ਵਿੱਚ ਇਹ ਗਿਆਨ ਹੈ ਕਿ ਇਹ ਸਾਰਾ ਸੰਸਾਰ ਜਿਹੜਾ ਹੈ ਉਹ ਇੱਕ ਪਰਮਾਤਮਾ ਦਾ ਹੈਗਾ ਔਰ ਉਹ ਪਰਮਾਤਮਾ ਇੱਕ ਹੈਗਾ। ਫਿਰ ਅਸੀਂ ਅਲੱਗ-ਅਲੱਗ ਧਰਮਾਂ ਦੇ ਵਿੱਚ ਕਿਉਂ ਵੰਡ ਹੋਏ ਹਾਂ? ਇਹ ਬੜਾ ਕੁਐਸਚਨ ਹੈਗਾ ਜਿਹਦਾ ਜਵਾਬ ਸੋਨੂ ਜੀ ਨੇ ਦਿੱਤਾ ਹੈ। ਹੁਣ ਸਾਡੇ ਨਾਲ ਸੰਤ ਰਾਮਪਾਲ ਜੀ ਦੇ ਇੱਕ ਹੋਰ ਸੇਵਕ ਜੁੜੇ ਹੈ। ਜਿੱਦਾਂ ਕਿ ਤੁਸੀਂ ਅਕਸਰ ਦੇਖਦੇ ਆ ਕਿ ਮੀਡੀਆ ਦੇ ਵਿੱਚ ਅਕਸਰ ਅੱਜ ਦੇ ਸਮੇਂ ਦੇ ਵਿੱਚ ਇੱਕ ਟ੍ਰੈਂਡ ਬਣ ਗਿਆ ਹੈ ਕਿ ਕਿਸੇ ਵੀ ਸੰਤ ਦੀ ਤੁਸੀਂ ਜਿਹੜੀ ਹੈ ਉਹ ਨਿੰਦਿਆ ਕਰ ਦਿਓ, ਪਬਲਿਕ ਵੀ ਉਹਨੂੰ ਬਹੁਤ ਖੁਸ਼ੀ ਦੇ ਨਾਲ ਦੇਖਦੀ ਹੈ। ਹੁਣ ਅੱਜ ਦੇ ਸਮੇਂ ਦੇ ਵਿੱਚ ਸੰਤ ਰਾਮਪਾਲ ਜੀ ਬਾਰੇ ਵੀ ਕਾਫੀ ਕੁਝ ਮੀਡੀਆ ਜਿਹੜੀ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ। ਕੁਝ ਚੀਜ਼ਾਂ ਨੈਗੇਟਿਵ ਹੁੰਦੀਆਂ, ਜ਼ਿਆਦਾਤਰ ਚੀਜ਼ਾਂ ਨੂੰ ਨੈਗੇਟਿਵ ਦਿਖਾਉਣ ਦੇ ਵਿੱਚ ਮੀਡੀਆ ਦਾ ਸਹਿਯੋਗ ਰਹਿੰਦਾ ਹੈ। ਹੁਣ ਤੁਸੀਂ ਜਾਣਦੇ ਆ ਕਿ ਕਬੀਰ ਸਾਹਿਬ ਜੀ ਦੀ ਬਾਣੀ ਹੈ, ਕਬੀਰ ਜਾਣ ਬੂਝ ਕਰ ਸਾਚੀ ਤਜੇ, ਕਰੇ ਝੂਠ ਸੇ ਨੇਹ, ਜਾ ਕੀ ਸੰਗਤ ਹੇ ਪ੍ਰਭੂ ਸੁਪਨ ਮੈਂ ਵੀ ਨਾ ਦੇ। ਹੁਣ ਪਰਮਾਤਮਾ ਕਬੀਰ ਸਾਹਿਬ ਤਾਂ ਇਹ ਕਹਿੰਦੇ ਆ ਵੀ ਜੋ ਸੱਚ ਦੇ ਨਾਲ ਪਿਆਰ ਨਹੀਂ ਕਰਦਾ ਹੈ ਜਾਂ ਝੂਠ ਦੇ ਨਾਲ ਪਿਆਰ ਕਰਦਾ, ਉਹਦੀ ਸੰਗਤ ਜਿਹੜੀ ਆ ਉਹ ਸੁਪਨੇ ਦੇ ਵਿੱਚ ਵੀ ਨਹੀਂ ਮਿਲਣੀ ਚਾਹੀਦੀ। ਲੇਕਿਨ ਮੀਡੀਆ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਝੂਠ ਦਿਖਾ ਦਿਖਾ ਕੇ ਆਪਣੇ ਵੀ ਕਰਮ ਖਰਾਬ ਕਰ ਰਿਹਾ ਔਰ ਨਾਲ ਸਾਡੇ ਵੀ ਕਰਾ ਰਿਹਾ। ਹੁਣ ਸਾਡੇ ਨਾਲ ਸੰਤ ਰਾਮਪਾਲ ਜੀ ਦੇ ਸੇਵਕ ਜੁੜੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਇਹਨਾਂ ਤੋਂ ਆਈਡੀਆ ਲੈਂਦੇ ਆ ਕਿ ਬਾਣੀ ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰਮਾਣ ਹੈ ਜਾਂ ਬਾਣੀ ਦੇ ਵਿੱਚ ਕਿਸ ਤਰ੍ਹਾਂ ਦੀ ਪ੍ਰੇਰਣਾ ਹੈ ਵੀ ਜੋ ਲੋਕ ਸੰਤ ਦੀ ਨਿੰਦਿਆ ਕਰਦੇ ਆ ਉਹਨਾਂ ਨੂੰ ਕਿਸ ਤਰੀਕੇ ਦਾ ਜਿਹੜਾ ਹੈ ਉਹ ਪਾਪ ਲੱਗਦਾ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸਵਰਨਦਾਸ ਹੈ ਜੀ।
ਸਵਰਨ ਜੀ, ਅਸੀਂ ਇਹ ਗੱਲ ਪੁੱਛਣਾ ਚਾਹੁੰਦੇ ਹਾਂ ਕਿ ਬਾਣੀ ਦੇ ਵਿੱਚ ਕਿਸ ਤਰ੍ਹਾਂ ਦੀ ਪ੍ਰੇਰਣਾ ਕੀਤੀ ਹੈ ਕਿ ਅਕਸਰ ਤੁਸੀਂ ਦੇਖਦੇ ਆ ਕਿ ਮੀਡੀਆ ਜਾਂ ਆਮ ਲੋਕਾਂ ਦੇ ਜ਼ਰੀਏ ਸੰਤਾਂ ਦੀ ਨਿੰਦਿਆ ਨੂੰ ਬਹੁਤ ਉਤਸ਼ਾਹ ਦੇ ਨਾਲ ਕੀਤਾ ਜਾਂਦਾ ਹੈ। ਸੰਤ ਦੀ ਕਹਾਵਤ ਨੂੰ ਕੋਈ ਨਹੀਂ ਮੰਨਦਾ, ਕਹਿਣੇ ਨੂੰ ਕੋਈ ਨਹੀਂ ਮੰਨਦਾ। ਜਦੋਂ ਵੀ ਕੋਈ ਨੈਗੇਟਿਵ ਚੀਜ਼ ਪ੍ਰਚਾਰੀ ਜਾਂਦੀ ਆ, ਉਹਦਾ ਕਾਫੀ ਜ਼ਿਆਦਾ ਮਤਲਬ ਸਮਰਥਨ ਲੋਕ ਕਰਦੇ ਨਜ਼ਰ ਆਉਂਦੇ ਆ। ਇਹਦਾ ਇੱਕ ਕਾਰਨ ਤਾਂ ਮੀਡੀਆ ਵੀ ਹੈ, ਜੋ ਮੀਡੀਆ ਇਸ ਤਰੀਕੇ ਦਾ ਪ੍ਰਚਾਰ ਕਰ ਰਹੀ ਹੈ। ਹੁਣ ਬਾਣੀ ਦੇ ਵਿੱਚ ਕਿਸ ਤਰ੍ਹਾਂ ਦੀ ਪ੍ਰੇਰਣਾ, ਬਾਣੀ ਕੀ ਕਹਿੰਦੀ ਹੈ, ਜੇ ਕੋਈ ਸੰਤ ਦੀ ਨਿੰਦਿਆ ਕਰਦਾ ਉਹਨੂੰ ਕਿਸ ਤਰੀਕੇ ਦਾ ਪਾਪ ਲੱਗਦਾ ਜੀ?
ਇਹ ਸਰ ਜੀ, ਜਿਹੜਾ ਕੋਈ ਜਿਹਨੂੰ ਪੂਰਨ ਗਿਆਨ ਹੈ, ਉਹ ਤਾਂ ਸੰਤ ਬਾਰੇ ਬੋਲ ਹੀ ਨਹੀਂ ਸਕਦਾ।
ਜੀ।
ਜਿਹੜਾ ਕੋਈ ਗੁਰਸਿੱਖੀ ਲਾਈਨ ਵਿੱਚ ਹੈਗਾ ਵੀ ਹੈ ਤੇ ਉਹਨੂੰ ਇੱਕ ਸੁਖਮਨੀ ਸਾਹਿਬ ਦੇ ਵਿੱਚ ਤੁਕ ਆਉਂਦੀ ਹੈ ਵੀ ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਸੰਤ ਕੇ ਨਿੰਦਕ ਕੋ ਨਾਹੀ ਕੋਈ ਥੌੜ।
ਜੀ।
ਉਹਨੂੰ ਤਾਂ ਕਿਤੇ ਟਿਕਾਣਾ ਹੀ ਨਹੀਂ ਹੈਗਾ। ਸੰਤ ਬਾਰੇ ਤਾਂ ਜਿਹੜੇ ਪੂਰਨ ਪਰਮਾਤਮਾ ਸੰਤ, ਪਰਮਾਤਮਾ ਦੇ ਪਿਆਰੇ ਸੰਤ ਹੁੰਦੇ ਆ, ਉਹਨਾਂ ਬਾਰੇ ਤਾਂ ਇੱਕ ਸ਼ਬਦ ਬੋਲਣਾ ਵੀ ਉਹ ਪਤਾ ਨਹੀਂ ਕਿੰਨੀਆਂ ਜਨਮਾਂ ਕੋਹਾਂ ਦੂਰ ਚਲੇ ਜਾਂਦਾ।
ਜੀ। ਇਹ ਸੰਤ ਦੀ ਨਿੰਦਾ ਬਾਰੇ ਤਾਂ ਜਿਹਨੂੰ ਪਤਾ ਹੈ, ਉਹ ਤਾਂ ਕਦੇ ਮੂੰਹ ਵੀ ਨਹੀਂ ਖੋਲ ਸਕਦਾ ਸਰ।
ਸਵਰਨ ਜੀ, ਮੈਂ ਜਿਵੇਂ ਕਿ ਤੁਸੀਂ ਦੱਸਿਆ ਹੈ ਕਿ ਸੰਤ ਦੀ ਨਿੰਦਾ ਕਰਨ ਵਾਲੇ ਨੂੰ ਕੀ ਪਾਪ ਲੱਗਦਾ, ਉਹ ਬਾਣੀ ਦੀਆਂ ਤੁਸੀਂ ਸ਼ਲੋਕ ਬੋਲ ਕੇ ਦੱਸੇ ਹੈ। ਇਸੇ ਤਰ੍ਹਾਂ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਸੰਤ ਦੀ ਮਹਿਮਾ ਕਿਸ ਤਰੀਕੇ ਨਾਲ ਬਾਣੀ ਦੇ ਵਿੱਚ ਕੀਤੀ ਗਈ ਹੈ, ਮਹਿਮਾ ਦੇ ਵਿੱਚ ਕੀ ਕੁਝ ਬੋਲਿਆ ਗਿਆ ਹੈ?
ਸੰਤ ਦੀ ਮਹਿਮਾ ਤਾਂ ਸਰ ਜੀ, ਜੇ ਕੋਈ ਵੀ ਵੇਦ ਗ੍ਰੰਥ ਨੂੰ ਤੁਸੀਂ ਲੈ ਲਓ, ਭਾਵੇਂ ਗੀਤਾ ਹੈ, ਭਾਵੇਂ ਗੁਰੂ ਗ੍ਰੰਥ ਸਾਹਿਬ ਹੈ, ਭਾਵੇਂ ਜਿੰਨੇ ਮਰਜ਼ੀ ਗ੍ਰੰਥ ਹੈ, ਧਾਰਮਿਕ ਗ੍ਰੰਥ ਹੈ, ਉਹ ਸਾਰੇ ਸੰਤ ਵੱਲ ਹੀ ਇਸ਼ਾਰਾ ਕਰਦੇ ਆ। ਸਾਨੂੰ ਪੂਰਨ ਸੰਤ ਦਾ ਗਿਆਨ ਲੈਣਾ ਚਾਹੀਦਾ, ਪੂਰਨ ਸੰਤ ਦੇ ਸ਼ਰਨ ਵਿੱਚ ਜਾਣਾ ਚਾਹੀਦਾ। ਇਹੀ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਉਪਦੇਸ਼ ਹੈ ਜੀ। ਸਾਨੂੰ ਸਾਰੇ ਗ੍ਰੰਥ ਇਹੀ ਇੱਕ ਇਸ਼ਾਰਾ ਕਰਦੇ ਆ ਵੀ ਸਾਨੂੰ ਕੋਈ ਚੀਜ਼ ਨੂੰ ਪ੍ਰਾਪਤੀ ਵਾਸਤੇ ਸਾਨੂੰ ਪੂਰਨ ਸੰਤ ਦੀ ਹੀ ਸ਼ਰਨ ਵਿੱਚ ਜਾਣਾ ਚਾਹੀਦਾ।
ਬਿਲਕੁਲ ਠੀਕ ਹੈ।
ਹਾਂਜੀ।
ਇਹ ਸਵਰਨ ਜੀ ਨੇ ਦੱਸਿਆ ਹੈ ਕਿ ਇਹ ਜਿੰਨੇ ਵੀ ਧਰਮ ਗ੍ਰੰਥ ਹੈਗੇ ਆ, ਉਹ ਸਾਰੇ ਇਹੀ ਇਸ਼ਾਰਾ ਕਰਦੇ ਆ ਕਿ ਪੂਰਨ ਸੰਤ ਦੀ ਖੋਜ ਕਰਨੀ ਚਾਹੀਦੀ ਹੈ। ਔਰ ਪੂਰਨ ਸੰਤ ਦੀ ਮਹਿਮਾ ਦੇ ਵਿੱਚ ਇਹਨਾਂ ਨੇ ਦੱਸਿਆ ਹੈ ਕਿ ਬਹੁਤ ਸਾਰੀ ਬਾਣੀ ਜਿਹੜੀ ਹੈ, ਉਹ ਗ੍ਰੰਥ ਸਾਹਿਬ ਜੀ ਵਿੱਚ ਔਰ ਆਪਣਾ ਵੇਦ ਔਰ ਗੀਤਾ ਦੇ ਵਿੱਚ ਬੋਲੀ ਗਈ ਹੈ, ਜਿਹਦੇ ਵਿੱਚ ਇਹ ਪ੍ਰੇਰਣਾ ਕੀਤੀ ਗਈ ਹੈ ਕਿ ਸੰਤ ਦੀ ਮਹਿਮਾ ਕਿੰਨੀ ਜ਼ਿਆਦਾ ਹੁੰਦੀ ਹੈ। ਕਬੀਰ ਸਾਹਿਬ ਜੀ ਦੀ ਵੀ ਮਹਿਮਾ ਆਉਂਦੀ ਹੈ। ਕਬੀਰ ਸਾਹਿਬ ਜੀ ਕਹਿੰਦੇ ਆ ਵੀ ਸਾਤ ਸਮੁੰਦਰ ਕੀ ਮੱਸੀ ਕਰੂੰ, ਲੇਖਨੀ ਕਰੂੰ ਬਨ ਰਾਏ, ਪੂਰੀ ਧਰਤੀ ਕਾ ਕਾਗਦ ਕਰੂੰ, ਤੋ ਵੀ ਗੁਰੂ ਗੁਣ ਲਿਖਿਆ ਨਾ ਜਾਏ। ਕਬੀਰ ਸਾਹਿਬ ਜੀ ਵੀ ਕਹਿੰਦੇ ਆ ਕਿ ਪੂਰਨ ਸੰਤ ਦਾ ਗੁਣ ਜਿਹੜਾ ਹੈ, ਉਹ ਪੂਰੀ ਧਰਤੀ ਦੇ ਉੱਤੇ ਨਹੀਂ ਲਿਖਿਆ ਜਾ ਸਕਦਾ। ਚਾਹੇ ਸਾਰੇ ਸਮੁੰਦਰ ਦੀ ਸਿਆਹੀ ਬਣਾ ਲਈਏ, ਉਹਨੂੰ ਲਿਖਣ ਦੇ ਵਿੱਚ ਉਹ ਘੱਟ ਹੋ ਸਕਦੀ ਹੈ, ਲੇਕਿਨ ਜਿਹੜੀ ਪੂਰਨ ਸੰਤ ਦੀ ਮਹਿਮਾ ਹੈ, ਉਹ ਲਿਖੀ ਨਹੀਂ ਜਾ ਸਕਦੀ। ਇਹ ਕੁਝ ਜਾਣਕਾਰੀ ਸੀ ਅੱਜ ਦੀ ਜੋ ਸੰਤ ਰਾਮਪਾਲ ਜੀ ਦੇ ਸਤਸੰਗ ਵਿੱਚੋਂ ਦਿੱਤੀ ਹੈ। ਅਗਲੀ ਵੀਡੀਓ ਦੇ ਨਾਲ ਫਿਰ ਮਿਲਾਂਗੇ।